ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਿਲਕੁਲ ਬਾਜ਼ਾਰ ਵਰਗੇ ਟੇਸਟੀ ਰਸ, ਜੋ ਕਿ ਆਪਾਂ ਚਾਹ ਦੁੱਧ ਦੇ ਨਾਲ ਤਾਂ ਇਹਨਾਂ ਨੂੰ ਖਾਂਦੇ ਹੀ ਆ, ਘਰ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੁਸੀਂ ਆਵਾਜ਼ ਸੁਣ ਹੀ ਸਕਦੇ ਆ ਕਿੰਨੇ ਜ਼ਿਆਦਾ ਕ੍ਰਿਸਪੀ ਬਣਦੇ ਆ ਇਹ, ਕੋਈ ਵਿਸ਼ਵਾਸ ਨਹੀਂ ਕਰ ਸਕੂਗਾ ਕਿ ਇਹ ਘਰ ਦੇ ਵਿੱਚ ਬਣੇ ਹੋਏ ਆ। ਤੁਸੀਂ ਦੇਖ ਸਕਦੇ ਆ ਬਿਲਕੁਲ ਜਾਲੀਦਾਰ ਬਣਦੇ ਆ, ਬਿਲਕੁਲ ਬਾਜ਼ਾਰ ਵਰਗੇ। ਇਹ ਦੇਖੋ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੀ ਆ। ਇਹ ਦੇਖੋ ਕਿੰਨੇ ਕ੍ਰਿਸਪੀ ਬਣੇ ਹੋਏ ਆ। ਤੁਸੀਂ ਇਹਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਆ। ਤੁਸੀਂ ਹੁਣ ਇਹਦੀ ਆਵਾਜ਼ ਸੁਣ ਸਕਦੇ ਆ ਕਿੰਨੇ ਕ੍ਰਿਸਪੀ ਆ। ਚਲੋ ਕਰਦੇ ਹਾਂ ਫਿਰ ਇਹ ਬਹੁਤ ਹੀ ਵਧੀਆ ਰੈਸਪੀ ਨੂੰ ਸ਼ੁਰੂ। ਜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਸ ਦੇ ਲਈ। ਇਹਦੇ ਲਈ ਮੈਂ ਇੱਥੇ ਇੱਕ ਬਾਉਲ ਦੇ ਵਿੱਚ ਦੋ ਸੌ ਪੰਜਾਹ ਗ੍ਰਾਮ ਸੂਜੀ ਲਈ ਆ, ਜਿਹੜੀ ਆਪਣੇ ਘਰ ਦੇ ਵਿੱਚ ਹੁੰਦੀ ਹੈ ਨਾ ਬਰੀਕ ਸੂਜੀ, ਇਹ ਉਹੀ ਸੂਜੀ ਆ। ਜੇ ਮੋਟੀ ਹੋਵੇ ਤਾਂ ਉਹਨੂੰ ਗ੍ਰਾਈਂਡ ਕਰ ਲਿਓ। ਸੌ ਗ੍ਰਾਮ ਇਹਦੇ ਵਿੱਚ ਪੀਸੀ ਹੋਈ ਖੰਡ ਪਾਈ ਹੈ ਮੈਂ, ਘਰ ਦੇ ਵਿੱਚ ਵੀ ਤੁਸੀਂ ਖੰਡ ਨੂੰ ਪੀਸ ਸਕਦੇ ਆ। ਅਤੇ ਇੱਥੇ ਮੈਂ ਜਿਹੜਾ ਦੋ ਚਮਚ ਇਹਦੇ ਸੁੱਕਾ ਦੁੱਧ ਪਾਇਆ ਆ, ਜੋ ਕਿ ਬਾਜ਼ਾਰੋਂ ਆਸਾਨੀ ਨਾਲ ਮਿਲ ਜਾਂਦਾ ਹੈ। ਜੇ ਤੁਹਾਡੇ ਨਹੀਂ ਹੈਗਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ। ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਲੂਣ ਪਾਇਆ ਇੱਕ ਚਮਚ ਦੇ ਤਕਰੀਬ, ਕਿਉਂਕਿ ਹਰ ਇੱਕ ਮਿੱਠੀ ਚੀਜ਼ ਦੇ ਵਿੱਚ ਜਦੋਂ ਆਪਾਂ ਲੂਣ ਪਾ ਦਿੰਦੇ ਹਾਂ ਤਾਂ ਉਹ ਹੋਰ ਵੀ ਜ਼ਿਆਦਾ ਸਵਾਦ ਲੱਗਦੀ ਆ। ਫਿਰ ਇਹਦੇ ਵਿੱਚ ਦੋ ਸੌ ਪੰਜਾਹ ਗ੍ਰਾਮ ਹੀ ਦੁੱਧ ਪਾਇਆ ਮੈਂ, ਬਿਲਕੁਲ ਰੂਮ ਟੈਂਪਰੇਚਰ 'ਤੇ ਆ ਦੁੱਧ, ਨਾ ਹੀ ਗਰਮ ਆ ਨਾ ਹੀ ਠੰਡਾ ਆ। ਜਿੰਨੀ ਸੂਜੀ ਹੋਊਗੀ ਉਨਾ ਹੀ ਦੁੱਧ ਜਾਊਗਾ। ਅਤੇ ਚੰਗੀ ਤਰੀਕੇ ਮਿਲਾਉਣ ਤੋਂ ਬਾਅਦ 'ਚ ਇਹਨੂੰ ਸਾਈਡ 'ਤੇ ਰੱਖ ਦੇਣਾ ਦਸ ਮਿੰਟ ਲਈ, ਤਾਂ ਜੋ ਸੂਜੀ ਫੁੱਲ ਜੇ। ਅਤੇ ਇੱਥੇ ਮੈਂ ਇੱਕ ਜਿਹੜਾ ਆ ਉਹ ਕੇਕ ਟਿਨ ਲਿਆ ਆ, ਜੇ ਤੁਹਾਡੇ ਨਹੀਂ ਹੈਗਾ ਤੁਸੀਂ ਕੋਈ ਸਟੀਲ ਦਾ ਭਾਂਡਾ ਲੈ ਲਿਓ ਅਤੇ ਉਹਦੇ ਵਿੱਚ ਬਟਰ ਪੇਪਰ ਲਾ ਲਗਾ ਦੇਣਾ ਆ, ਜਾਂ ਫਿਰ ਤੁਸੀਂ ਤੇਲ ਦੇ ਨਾਲ ਚੰਗੀ ਤਰੀਕੇ ਨਾਲ ਗਰੀਸ ਕਰ ਦਿਓ। ਫਿਰ ਇਹ ਦੇਖੋ ਦਸ ਮਿੰਟ ਹੋ ਗਏ ਆ ਅਤੇ ਆਪਣੇ ਬੈਟਰ ਬਹੁਤ ਵਧੀਆ ਫਲੱਫੀ ਹੋ ਗਿਆ ਆ। ਇਹਦੇ ਵਿੱਚ ਇੱਕ ਚਮਚ ਵਨੀਲਾ ਐਸੈਂਸ ਪਾਇਆ ਆ, ਜੇ ਤੁਹਾਡੇ ਤੋਂ ਹੈਗਾ ਤਾਂ ਤੁਸੀਂ ਪਾ ਲਿਓ, ਨਹੀਂ ਤਾਂ ਸਕਿਪ ਵੀ ਕਰ ਸਕਦੇ ਆ। ਅੱਧਾ ਚਮਚ ਇਹਦੇ ਵਿੱਚ ਬੇਕਿੰਗ ਪਾਊਡਰ ਪਾਇਆ ਅਤੇ ਇੱਕ ਪੈਕਟ ਜਿਹੜਾ Eno ਮਿਲਦੀ ਆ ਬਾਜ਼ਾਰੋਂ ਉਹ ਪਾਈ ਆ। Eno ਦੇ ਨਾਲ ਬਹੁਤ ਵਧੀਆ ਬਣਦਾ ਹੈ ਅਤੇ ਬਹੁਤ ਜਾਲੀਦਾਰ ਵੀ ਬਣਦਾ ਇਹ। ਚੰਗੇ ਤਰੀਕੇ ਨਾਲ ਦੁੱਧ ਪਾਉਣ ਤੋਂ ਬਾਅਦ 'ਚ ਇਹਨੂੰ ਮਿਲਾ ਦੇਣਾ ਆ ਅਤੇ ਫਿਰ ਇਹ ਦੇਖੋ ਕਿੰਨਾ ਫਲੱਫੀ ਹੋ ਗਿਆ ਆਪਣਾ ਇਹ ਬੈਟਰ। ਫਿਰ ਇਹਨੂੰ ਜਿਹੜਾ ਆ ਉਹ ਕੇਕ ਟਿਨ ਦੇ ਉੱਤੇ ਪਾ ਦੇਣਾ ਆ ਅਤੇ ਚੰਗੇ ਤਰੀਕੇ ਨਾਲ ਫੈਲਾ ਦੇਣਾ ਚਾਰੇ ਪਾਸੋਂ, ਅਤੇ ਇੱਕ ਵਾਰੀ ਟੈਪ ਟੈਪ ਵੀ ਕਰ ਲੈਣਾ ਤਾਂ ਜਿਹੜੇ ਏਅਰ ਬਬਲਸ ਆ ਉਹ ਨਿਕਲ ਜਾਣ। ਇਹਨੂੰ ਪ੍ਰੀ ਹੀਟਡ ਅਵਨ ਦੇ ਵਿੱਚ ਦਸ ਮਿੰਟ ਦੇ ਲਈ ਬੇਕ ਕਰ ਲੈਣਾ ਆ, ਨਹੀਂ ਤਾਂ ਕੜਾਹੀ ਦੇ ਵਿੱਚ ਵੀ ਇਹਨੂੰ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਦੇ ਲਈ ਘੱਟ ਗੈਸ 'ਤੇ ਬੇਕ ਕਰ ਸਕਦੇ ਆ। ਦਸ ਮਿੰਟ ਦੇ ਵਿੱਚ ਇਹ ਬਣ ਜਾਂਦਾ ਹੈ, ਕਿਉਂਕਿ ਸੂਜੀ ਆ ਬਹੁਤ ਛੇਤੀ ਪੱਕ ਜਾਂਦੀ ਹੈ ਸੂਜੀ। ਹੁਣ ਬਸ ਇੱਕ ਕਰਦ ਦੇ ਨਾਲ ਇਹਦੇ ਜਿਹੜੇ ਆ ਕੋਨਿਆਂ ਤੋਂ ਆਪਾਂ ਕਰਦ ਮਾਰ ਦੇਣੀ ਹੈ ਅਤੇ ਫਿਰ ਬਸ ਇਹਨੂੰ ਆਪਾਂ ਪੁੱਠਾ ਕਰ ਦੇਣਾ ਅਤੇ ਡਿਮੋਲਡ ਹੋ ਗਿਆ ਹੈ ਅਤੇ ਬਟਰ ਪੇਪਰ ਜਿਹੜਾ ਹੈ ਉਹ ਹਟਾ ਦੇਣਾ ਆ। ਅਤੇ ਇਹਨੂੰ ਜਿਹੜਾ ਹੈ ਡਿਮੋਲਡ ਆਪਾਂ ਠੰਡਾ ਕਰਕੇ ਹੀ ਕਰਨਾ ਹੈ। ਜਦੋਂ ਇਹ ਥੋੜ੍ਹਾ ਠੰਡਾ ਹੋ ਗਿਆ ਉਦੋਂ ਹੀ ਆਪਾਂ ਇਹਨੂੰ ਜਿਹੜਾ ਹੈ ਉਹ ਕੱਢਣਾ ਹੈ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜਾਲੀਦਾਰ ਬਣਿਆ, ਉੱਪਰੋਂ ਇੰਨੀ ਵਧੀਆ ਜਾਲੀ ਆਈ ਹੈ ਇਹਦੇ। ਅਤੇ ਇਹ ਇਹਦਾ ਮਤਲਬ ਹੁੰਦਾ ਹੈ ਕਿ ਆਪਣੇ ਜਿਹੜੇ ਰਸ ਆ ਉਹ ਵੀ ਬਹੁਤ ਜਾਲੀਦਾਰ ਬਣਨਗੇ। ਦੇਖੋ ਕਿੰਨਾ ਸੋਫਟ ਆ ਇਹ। ਹੁਣ ਆਪਾਂ ਇਹਨੂੰ ਕੱਟ ਕਰ ਲੈਣਾ ਆ, ਜਿੰਨੀ ਵੀ ਤੁਸੀਂ ਜਿਹੜਾ ਹੈ ਉਹ ਲੰਬੇ ਰੱਖਣਾ ਚਾਹੋ ਉਨਾ ਕਰ ਸਕਦੇ ਆ, ਪਰ ਇਹਨੂੰ ਤੁਸੀਂ ਪਤਲਾ ਰੱਖਣਾ ਹੈ, ਪਤਲਾ ਕੱਟਣਾ ਹੈ, ਯਾਨੀ ਕਿ ਮੋਟਾ ਨਹੀਂ ਕੱਟਣਾ, ਨਹੀਂ ਤਾਂ ਫਿਰ ਉਹ ਚੰਗੇ ਤਰੀਕੇ ਨਾਲ ਪੱਕੂਗੇ ਨਹੀਂ।
ਇਹ ਦੇਖੋ, ਮੈਂ ਪਤਲੇ ਪਤਲੇ ਕੱਟੇ ਆ ਤੇ ਇਹਨੂੰ ਮੈਂ ਬੇਕਿੰਗ ਟਰੇ ਦੇ ਉੱਤੇ ਰੱਖਤਾ ਆ। ਤੁਸੀਂ ਇਹਨੂੰ ਪ੍ਰੀ ਹੀਟਡ ਕੜਾਈ ਦੇ ਵਿੱਚ ਤੀਹ ਮਿੰਟ ਦੇ ਲਈ ਤੇ ਓਵਨ ਦੇ ਵਿੱਚ ਪੱਚੀ ਮਿੰਟ ਦੇ ਲਈ ਪਕਾ ਸਕਦੇ ਆ। ਗੈਸ ਤੇ ਤੁਸੀਂ ਘੱਟ ਗੈਸ ਤੇ ਪਕਾਉਣਾ ਇਹਨੂੰ। ਤੁਹਾਨੂੰ ਮੈਂ ਦਿਖਾ ਰਹੀ ਹਾਂ ਕਿੰਨੇ ਪਤਲੇ ਆਪਾਂ ਇਹ ਕੱਟੇ ਆ। ਇਹਨੂੰ ਬੇਕ ਕਰ ਲਿਆ ਆ। ਮੈਂ ਇਹਨੂੰ ਜਿਹੜਾ ਆ ਉਹ ਪਲਟ ਪਲਟ ਕੇ ਬੇਕ ਕੀਤਾ ਹੈ, ਯਾਨੀ ਕਿ ਥੋੜ੍ਹੇ ਟਾਈਮ ਬਾਅਦ ਵਿੱਚ ਮੈਨੂੰ ਪਲਟਤਾ ਹੈ ਤੇ ਆਪਣੀ ਬਹੁਤ ਵਧੀਆ ਕ੍ਰਿਸਪੀ ਟੇਸਟੀ ਰਸ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਇਹਨੂੰ ਰੈਸਪੀ ਨੂੰ ਜ਼ਰੂਰ ਜ਼ਰੂਰ ਟਰਾਈ ਕਰਿਓ ਤੇ ਦੋ ਤੋਂ ਤਿੰਨ ਮਹੀਨੇ ਲਈ ਸਟੋਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।